ਡਾਕਟਰ ਜ਼ਾਕਿਰ ਹੁਸੈਨ ਸਟੇਡੀਅਮ ਦੇ ਪਿਛਲੇ ਪਾਸੇ ਅਲਫਲਾਹ ਸਕੂਲ ਨੂੰ ਜਾਂਦੀ ਰੋਡ ਤੇ ਲੱਖਾਂ ਰੁਪਏ ਨਗਰ ਕੌਂਸਲ ਨੇ ਖਰਚ ਕੇ ਬਣਾਇਆ ਅਧੂਰਾ ਪਿਆ ਪਾਰਕ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਤੇ ਰਾਹਗੀਰਾਂ ਨੇ ਵਿਧਾਇਕ, ਨਗਰ ਕੌਂਸਲ ਦੀ ਪ੍ਰਧਾਨ ਅਤੇ ਸਿਵਲ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਪ੍ਰਸ਼ਾਸਨ ਨੂੰ ਇੱਕ ਹਫ਼ਤੇ ਦੀ ਚੇਤਾਵਨੀ ਵੀ ਦੇ ਦਿੱਤੀ। ਜੇ ਹੁਣ ਨਗਰ ਕੌਂਸਲ ਦੀਆਂ ਅੱਖਾਂ ਨਾ ਖੁੱਲ੍ਹੀਆਂ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸੜਕ ਨੂੰ ਚੰਗੀ ਤਰ੍ਹਾਂ ਜਾਮ ਕਰਾਂਗੇ।
ਮੇਰਾ ਨਾਮ ਮੁਹੰਮਦ ਅਨਵਾਰ ਹੈ ਜੀ। ਮੈਂ ਅਲ ਮੈਂ ਅਲਫਲਾਹ ਕਲੋਨੀ ਦਾ ਰਹਿਣ ਵਾਲਾ ਹਾਂ ਤੇ ਸਾਡੇ ਤਿੰਨ ਸਾਲ ਤੋਂ ਮਤਲਬ ਪਾਰਕ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ, ਉਹ ਸਾਰਾ ਹੁਣ ਤੱਕ ਵੀ ਅਨਕੰਪਲੀਟ ਪਿਆ ਹੈ।
ਤੁਸੀਂ ਕਿਹੜੀ ਕਲੋਨੀ ਦੇ ਰਹਿਣ ਵਾਲੇ ਹੋ?
ਅਸੀਂ ਕਾਫੀ ਵਾਰ ਮਤਲਬ ਪ੍ਰਸ਼ਾਸਨ ਨੂੰ ਮਿਲ ਚੁੱਕੇ ਹਾਂ, ਲੇਕਿਨ ਕੋਈ ਜ਼ਿਆਦਾ ਸੁਣਵਾਈ ਨਹੀਂ ਹੋਈ। ਸਿਰਫ ਮਤਲਬ ਇਹ ਦੀਵਾਰ ਬਣਾ ਦੇ, ਸੈਂਟਰ ਵਾਲ ਦੀਵਾਰ ਬਣਾ ਦਿੱਤੀ ਹੈ। ਅੰਦਰ ਕੋਈ ਨਾ ਕਿਸੇ ਤਰ੍ਹਾਂ ਦਾ ਬੂਟਾ ਲਗਾਇਆ ਗਿਆ ਹੈ, ਨਾ ਕੋਈ ਕਿਸੇ ਤਰ੍ਹਾਂ ਦੇ ਮਤਲਬ ਇਹ ਟਰੈਕ ਬਣਾਇਆ ਗਿਆ ਹੈ, ਨਾ ਕੁਝ ਨਹੀਂ ਕੀਤਾ ਗਿਆ, ਅਨਕੰਪਲੀਟ ਪਿਆ ਹੈ। ਬਾਕੀ ਰਿਹਾ ਸਾਡੇ ਰੋਡ ਦਾ ਕੰਮ, ਰੋਡ ਤਕਰੀਬਨ ਛੇ ਮਹੀਨਿਆਂ ਤੋਂ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਹੋਇਆ ਹੈ। ਛੇ ਮਹੀਨਿਆਂ ਤੋਂ ਵੱਟੇ ਪਾ ਕੇ ਛੱਡ ਦਿੱਤੇ ਗਏ ਨੇ, ਲੇਕਿਨ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਵੀ ਕਈ ਵਾਰ ਮਤਲਬ ਮਿਲੇ ਹਾਂ, ਲੇਕਿਨ ਉਹਨਾਂ ਨੇ ਇਹੀ ਬਹਾਨਾ ਕੀਤਾ ਹੈਗਾ ਵੀ ਮਤਲਬ ਇਹਨਾਂ ਜਨਵਰੀ ਤੋਂ ਬਾਅਦ, ਫਰਵਰੀ ਤੋਂ ਬਾਅਦ ਮਤਲਬ ਇਹ ਲੁੱਕ ਦਾ ਮਤਲਬ ਵੀ ਜੋ ਕੰਮ ਹੋਵੇ ਸ਼ੁਰੂ ਹੋਵੇਗਾ। ਲੇਕਿਨ ਉਸ ਤੋਂ ਬਾਅਦ ਵੀ ਅੱਜ ਅਪ੍ਰੈਲ ਆ ਗਿਆ, ਅੱਜ ਤੱਕ ਵੀ ਵੱਟੇ ਪੈ ਰਹੇ ਨੇ। ਸਾਡੀਆਂ ਗੱਡੀਆਂ ਰੋਡ ਦੇ ਉੱਪਰ ਖੜ੍ਹਦੀਆਂ ਨੇ, ਵੱਟੇ ਨਿਕਲ ਨਿਕਲ ਕੇ ਮਤਲਬ ਵੀ ਗੱਡੀਆਂ ਦੇ ਵਿੱਚ ਲੱਗਦੇ ਨੇ। ਜਿਹੜੇ ਬੱਚੇ ਸਕੂਲ ਦਾ ਰੋਡ ਚੱਲਦਾ ਜਾਂਦਾ ਹੈਗਾ ਤਾਂ ਬੱਚਿਆਂ ਨੂੰ ਮਤਲਬ ਵੀ ਬਾਰ-ਬਾਰ ਵੱਟੇ ਨਿਕਲ ਗਿਰਦੇ ਨੇ ਔਰ ਬੱਚੇ ਬਾਰ-ਬਾਰ ਗਿਰੀ ਜਾ ਰਹੇ ਨੇ। ਇਹਦੇ ਬਾਰੇ ਸਾਡੀ ਸੁਣਵਾਈ ਕੀਤੀ ਜਾਵੇ।
ਮੇਨ ਰੋਡ ਹੈ ਜੀ ਇਹ।
ਆਹ ਤੁਹਾਡਾ ਜੀ?
ਪਰਮਜੀਤ ਸਿੰਘ ਜੀ।
ਇਹ ਕਿਹੜਾ ਮੁਹੱਲਾ ਜੀ?
ਸੰਤ ਕਲੋਨੀ ਜੀ।
ਤੇ ਇਹ ਰੋਡ ਦਾ ਕੀ ਹਾਲ ਆ ਕਿ ਕ- ਕਦੋਂ ਬਣਨਾ ਸ਼ੁਰੂ ਹੋਇਆ ਦੀ ਰੋਡ?
ਇਹ ਰੋਡ ਬਣ ਨਹੀਂ ਰਹੀ ਜੀ, ਘੱਟੋ ਘੱਟ ਸਾਲ ਹੋ ਗਿਆ ਜੀ। ਇਹਨਾਂ ਨੇ ਆਹ ਰੋੜੇ ਵੱਟੇ ਪਾ ਕੇ ਛੱਡਤੇ, ਨਾ ਪਾਰਕ ਦਾ ਕੰਮ ਹੋ ਰਿਹਾ ਵਾ ਜੀ। ਪ੍ਰਸ਼ਾਸਨ ਨੂੰ ਬਹੁਤ ਵਾਰ ਅਸੀਂ ਬੇਨਤੀ ਕੀਤੀ ਹੈ ਜੀ। ਮੇਨ ਰੋਡ ਆ ਜੀ, ਦੇਖੋ ਅਲਫਲਾਹ ਸਕੂਲ ਆ, ਇੱਥੇ ਬੱਚੇ ਇੱਥੋਂ ਬਹੁਤ ਲੰਘਦੇ ਨੇ ਜੀ। ਇੱਥੇ ਗੱਡੀਆਂ ਬਾਹਰ ਖੜੀਆਂ ਰਹਿੰਦੀਆਂ ਨੇ ਜੀ, ਰੋੜੇ ਵੱਟੇ ਬਹੁਤ ਵੱਜਦੇ ਨੇ। ਬਹੁਤ ਵਾਰ ਇੱਥੇ ਪ੍ਰਸ਼ਾਸਨ ਕੋਲ ਗਏ ਆ ਜੀ, ਸਾਡੀ ਸੁਣਵਾਈ ਨਹੀਂ ਹੋ ਰਹੀ। ਹੁਣ ਵੀ ਤਾਂ ਹੀ ਸਾਰਿਆਂ ਨੇ ਇਕੱਠੇ ਹੋ ਕੇ ਜੀ ਬੇਨਤੀ ਕੀਤੀ ਸੀਗੀ।
ਅਗਰ ਸੁਣਵਾਈ ਨਾ ਹੋਈ ਸਰ, ਫਿਰ ਆਪਾਂ ਵੱਡੇ ਮੇਰਾ ਨਾਮ ਮੁਹੰਮਦ ਅਖਤਰ ਹੈ ਜੀ।
ਇਹ ਤੁਹਾਡਾ? ਇਹ ਤੁਸੀਂ ਜਿਹੜੀ ਆ- ਆ- ਇਹ ਰੋਡ ਦਾ ਕੀ ਨਾਮ ਹੈ, ਕਿਸ ਮੁਹੱਲੇ ਦਾ?
ਆਪਣਾ ਅਲਫਲਾਹ ਕਲੋਨੀ ਨਵਾਂ ਹੀ ਰੋਡ ਦਾ ਤੇ ਆਪਣੇ ਉਰੇ ਫਰਨੀਚਰ ਦੀ ਸ਼ੋਪ ਹੈ ਜੀ। ਤੇ ਅੱਠ ਨੌਂ ਮਹੀਨਿਆਂ ਤੋਂ ਇਹ ਰੋਡ ਪੱਟ ਕੇ ਸੁੱਟ ਚੁੱਕਿਆ ਜੀ। ਤੁਸੀਂ ਹਾਲ ਆਪ ਦੇਖ ਲਓ, ਕੈਮਰਾ ਮਾਰ ਕੇ ਦੇਖ ਲਓ ਰੋਡ ਤੇ ਕੀ ਹਾਲ ਹੈ। ਤੇ ਇੱਟਾਂ ਵੱਟੇ ਉਰੇ ਨਿਕਲੇ ਪਏ ਨੇ, ਲੋਕਾਂ ਦੇ ਸ਼ੀਸ਼ੇ ਔਰ ਤੁਹਾਨੂੰ ਪਤਾ ਗੱਡੀਆਂ ਦਾ ਨੁਕਸਾਨ ਹੋ ਰਿਹਾ ਹੈ ਔਰ ਬੱਚੇ ਰੈਗੂਲਰ ਗਿਰ ਰਹੇ ਨੇ। ਇਹਦਾ ਕੋਈ ਸੁਣਵਾਈ ਕੀਤੀ ਜਾਵੇ, ਰੋਡ ਜਲਦੀ ਤੋਂ ਜਲਦੀ ਬਣੇ। ਅਗਰ ਰੋਡ ਹਫਤੇ ਦੇ ਅੰਦਰ ਅੰਦਰ ਨਾ ਜਾਂ ਕੋਈ ਇੱਥੇ ਪ੍ਰਸ਼ਾਸਨ ਨੇ ਨਾ ਸੁਣੀ ਤਾਂ ਅਸੀਂ ਵੱਡੇ ਪੱਧਰ ਤੇ ਇਹਦਾ ਐਕਸ਼ਨ ਲਵਾਂਗੇ। ਅਸੀਂ ਠੰਡੀ ਸੜਕ ਰੋਡ ਜਾਮ ਕਰਾਂਗੇ।
ਹੁਣ ਜਿਵੇਂ ਇਲੈਕਸ਼ਨ ਆ ਗਏ ਆ, ਇਲੈਕਸ਼ਨ ਜਿਹੜੇ ਕੈਂਡੀਡੇਟ ਵੀ ਤੁਹਾਡੇ ਕੋਲ ਆਉਣਗੇ, ਆਪ ਦੇ ਕੈਂਡੀਡੇਟ ਆਉਣਗੇ, ਤੇ ਉਹਦਾ ਹੀ ਤੁਸੀਂ ਕੀ ਕਰੋਗੇ ਜੀ?
ਆਉਂਦੇ ਨੇ ਸਰ, ਕੈਂਡੀ ਸਰ ਆਉਂਦੇ ਨੇ ਕੈਂਡੀਡੇਟ, ਆ ਕੇ ਉਹੀ ਗੱਲ ਕਰਕੇ ਜਾਂਦੇ ਨੇ, ਅੱਜ ਕਰਾਂਗੇ, ਕੱਲ੍ਹ ਕਰਾਂਗੇ, ਕੋਈ ਸੁਣਵਾਈ ਨਹੀਂ ਹੋ ਰਹੀ।
ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਮੌਜੂਦਾ ਸਰਕਾਰ ਆ, ਕੋਈ ਸੁਣ ਨਹੀਂ ਰਹੀ ਸਾਡੀ।
ਇਹ ਸਾਡਾ ਵਿਧਾਇਕ ਕਹਿੰਦਾ ਵਿਕਾਸ ਬਹੁਤ ਹੋ ਗਿਆ ਮਲੇਰਕੋਟਲੇ 'ਚ।
ਨਾਲੇ ਹਾਲਾਂਕਿ ਅਸੀਂ ਮੌਜੂਦਾ ਸਰਕਾਰ 'ਚ ਹੀ ਅਸੀਂ ਵੋਟਾਂ ਪਾਈਆਂ ਨਹੀਂ,
ਐਮਐਲਏ ਸਾਹਿਬ ਕਹਿੰਦੇ ਜਮੀਲੁਰ ਰਹਿਮਾਨ ਕੀ ਵਿਕਾਸ ਦੇ ਮੈਨੇ ਹਨੇਰੀ ਲਿਆਤੀ।
ਕੋਈ ਵਿਕਾਸ ਨਹੀਂ ਸਰ।
ਕੋਈ ਕੰਮ ਨਹੀਂ ਹੋ ਰਿਹਾ ਜੀ।
ਵਿਕਾਸ ਤਾਂ ਆਪਾਂ ਨੂੰ ਆ ਦਿਖ ਹੀ ਰਿਹਾ ਕੀ ਹੋਇਆ ਜੀ। ਰੋਡ ਦਾ ਹਾਲ ਤਾਂ ਦੇਖੋ ਜੀ ਤੁਸੀਂ ਕੀ ਕਰਿਆ ਪਿਆ। ਔਰ ਅੱਠ ਨੌਂ ਮਹੀਨਿਆਂ ਤੋਂ ਸਰ, ਔਰ ਬੱਚੇ ਸਕੂਲ ਦੇ ਭੋਰਾ ਭੋਰਾ ਬੱਚੇ ਉਰੇ ਪੜ੍ਹਦੇ ਨੇ, ਤੁਸੀਂ ਦੇਖੋ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ।
ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਜੇ ਤੁਹਾਡੇ ਕੋਲ ਹੁਣ ਵੋਟਾਂ ਮੰਗਣਾ ਨੇ, ਕੀ ਕਹੋਗੇ ਤੁਸੀਂ?
ਅਗਰ ਸਰ ਅਸੀਂ ਕੀ ਕਵਾਂਗੇ, ਉਹੀ ਜੋ ਸਾਡਾ ਹੱਕ ਬਣਦਾ ਕਹਿਣ ਦਾ ਹੀ।
ਬਸ ਹੱਥ ਬੰਨੇ ਆਣਗੇ ਜੀ।
ਦੇਖੋ ਤਾਂ ਅਸੀਂ ਕੀ ਹਾਲ ਕੀਤਾ ਪਿਆ ਰੋਡਾਂ ਦਾ ਜੀ, ਅਸੀਂ ਇਹਦੇ ਬਾਰੇ ਅਪੀਲ ਕਰਾਂਗੇ।
ਵੀ ਸਾਡੀ ਸੁਣਵਾਈ ਹੋਵੇ ਪਹਿਲੇ ਪੱਧਰ ਤੇ।
ਸੁਣਵਾਈ ਨਹੀਂ ਹੋ ਰਹੀ ਜੀ।
ਅਗਰ ਨਾ ਸੁਣਵਾਈ ਹੋਈ ਤਾਂ ਅਸੀਂ ਦਸ ਦਿਨਾਂ ਦੇ ਅੰਦਰ ਅੰਦਰ ਉਰੇ ਧਰਨਾ ਲਾਵਾਂਗੇ ਠੰਡੀ ਸੜਕ ਤੇ ਜੀ।
ਤੁਸੀਂ ਰੋਡ ਦਾ ਹਾਲ ਹੀ ਦੇਖ ਲਓ ਜੀ, ਸਾਲ ਹੋ ਗਿਆ।
ਅਸੀਂ ਠੰਡੀ ਸੜਕ ਰੋਡ ਜਾਮ ਕਰਾਂਗੇ ਸਾਰੇ ਮੁਹੱਲੇ ਵਾਸੀ ਇਕੱਠੇ ਹੋ ਕੇ। ਹੁਣ ਵੀ ਅਸੀਂ ਸਾਰੇ ਮੁਹੱਲੇ ਵਾਸੀ ਇਕੱਠੇ ਹਾਂ, ਫਿਰ ਅਸੀਂ ਠੰਡੀ ਸੜਕ ਤੇ ਐਕਸ਼ਨ ਲਵਾਂਗੇ ਜੀ।
ਹਾਂਜੀ ਕਾਮਰੇਡ ਸਾਹਿਬ, ਤੁਹਾਡਾ ਕੀ ਨਾਮ ਹੈ?
ਅਹ ਸਰ, ਮੈਂ ਕਾਮਰੇਡ ਦਿਨੇਸ਼ ਭਾਰਦਵਾਜ ਜੀ।
ਭਾਰਦਵਾਜ ਜੀ, ਤੁਸੀਂ ਇੱਥੇ ਹੀ ਲੰਘਦੇ ਹੋ, ਤੁਹਾਡੇ ਮਤਲਬ ਸੜਕ ਦੇ ਰੋੜੇ ਰਾੜੇ ਜਾਂ ਖਿੜੇ ਜੇ ਪੈਣ, ਇਹਦੇ ਤੇ ਕੀ ਕਹਿਣਾ ਚਾਹੋਗੇ?
ਸਰ, ਮੈਂ ਲਗਭਗ ਪਿਛਲੇ ਇੱਕ ਸਾਲ ਤੋਂ ਮੈਂ ਹਾਲਤ ਦੇਖ ਰਿਹਾ ਔਰ ਜੋ ਇਸ ਟਾਈਮ ਇਹ ਸੜਕ ਦੀ ਹਾਲਤ ਹੈ, ਇਹਦੇ ਨਾਲੋਂ ਪਹਿਲਾਂ ਟੋਏ ਠੀਕ ਸੀ, ਕਿਉਂਕਿ ਹੁਣ ਸਕੂਟਰ, ਮੋਟਰਸਾਈਕਲ, ਕੋਈ ਵੀ ਗੱਡੀ ਨਿਕਲਦੀ ਆ, ਬੱਟਾ ਇੰਨੀ ਤੇਜ਼ੀ ਨਾਲ ਜਾਂਦਾ, ਕਿਸੇ ਬੱਚੇ ਦੇ ਜਾਂ ਕਿਸੇ ਦਾ ਕੋਈ ਵੀ ਨੁਕਸਾਨ ਹੋ ਸਕਦਾ। ਹੁਣ ਇਹ ਜ਼ਿਆਦਾ ਖਤਰਨਾਕ ਆ। ਇਹ ਗਵਰਨਮੈਂਟ ਦੀ ਨਲਾਇਕੀ ਕਹਿ ਸਕਦੇ ਹਾਂ ਇਹਦੇ ਵਿੱਚ, ਤੇ ਇਹ ਨਹੀਂ ਹੋਣਾ ਚਾਹੀਦਾ। ਇਹ ਤਾਂ ਧੰਨ ਨੇ ਮਹੱਲਾ ਨਿਵਾਸੀ ਜਿਹੜੇ ਵਿਚਾਰੇ ਪਤਾ ਨਹੀਂ ਕਿੱਦਾਂ ਹੀ ਨਰਕ ਭੋਗ ਰਹੇ ਨੇ, ਤੇ ਬੜੀ ਅਫਸੋਸ ਹੁੰਦਾ ਵੀ ਜੋ ਲਾਰੇ ਕਹਿ ਰਹੀ ਸਰਕਾਰ ਵੀ ਅਸੀਂ ਇਦਾਂ ਕਰਾਂਗੇ, ਵਿਕਾਸ ਪੰਜਾਬ ਦਾ ਉਹ ਕਰਾਂਗੇ, ਪਰ ਉਸ ਤੋਂ ਉਲਟ ਵੱਧ ਤੋਂ ਬਦਤਰ ਹਾਲ ਹੋ ਰਿਹਾ ਸਾਡੇ ਸ਼ਹਿਰ ਦਾ।
ਇਹ ਕੀ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਐਮਐਲਏ ਸਾਹਿਬ ਦੇ ਢ- ਦੋ ਢਾਈ ਸਾਲ ਹੋਣ ਤੇ ਆ ਗਏ, ਜਿਹੜੇ ਵੀ ਕੰਮ ਕਰਦੇ ਨੇ ਅਧੂਰੇ ਛੱਡੇ ਪੈਣ, ਜਿਵੇਂ ਸੱਠੇ ਬਾਜ਼ਾਰ 'ਚ ਗਿਰਲਾਂ ਲੱਗੀਆਂ, ਉਹ ਤੇ ਅਧੂਰੀਆਂ ਪਈਆਂ ਨੇ, ਕਮਲ ਸਿਨੇਮਾ ਤੋੜ ਤੇ ਵੀ ਇੱਕ ਧੂਆ ਅਧੂਰਾ ਕੰਮ ਪਿਆ, ਆ ਵੀ ਅਧੂਰਾ ਪਿਆ, ਉਧਰ ਚਾਂਦ ਨਗਰ 'ਚ ਕ- ਅਧੂਰੇ, ਇਹ ਅਧੂਰੇ ਕੰਮ ਕਿਉਂ ਛੱਡਦੇ ਨੇ? ਇਹ ਕੀ ਮਹਿਸੂਸ ਕਰਦੇ ਤੁਸੀਂ?
ਇਹ ਸ਼ਾਇਦ ਸਰ ਮੈਨੂੰ ਇਹ ਲੱਗਦਾ ਵੀ ਇਹਨਾਂ ਦਾ ਵੀ ਅੱਗਾ ਦੌੜ ਪਿੱਛਾ ਚੌੜ, ਵੀ ਉਹ ਕਹਾਵਤ ਆ ਵੀ ਉਹਨਾਂ ਨੂੰ ਵੀ ਖੁਸ਼ ਕਰ ਲਈਏ, ਉਹਨੂੰ ਖੁਸ਼ ਕਰ ਲਈਏ, ਪਰ ਖੁਸ਼ ਕੋਈ ਵੀ ਨਹੀਂ ਹੋ ਰਿਹਾ, ਕੋਈ ਕੰਮ ਨਹੀਂ ਪੂਰਾ ਚੱਲ ਰਿਹਾ। ਲੋਕ ਦੁੱਗਣੀ ਪ੍ਰੋਬਲਮ ਦੇ ਵਿੱਚ ਆ ਗਏ ਇਹ ਵਿਕਾਸ ਕੰਮਾਂ ਕਰਕੇ।